ਲਓ ਜੀ, ਤੁਹਾਡੇ ਸਾਹਮਣੇ ਪੇਸ਼ ਹੈ Gavy Dhindsa, ਜੋ ਕਿ ਐਫ ਸਪੋਰਟ ਧਰਤੀ ਤੋਂ ਕੱਲ੍ਹ ਹੀ ਪੰਜਾਬ ਉਤਰੇ ਨੇ ਤੇ ਅੱਜ ਮਿਲਣ ਪਹੁੰਚੇ ਨੇ। Gavy Dhindsa ਜੀ, ਤੁਸੀਂ ਅੱਜ ਮੂੰਹ ਮਾੜੇ ਮੂੰਹ ਪਰ ਚੱਕੋ ਭਾਜੀ ਫਿਰ।
ਨਾ ਨਾ, ਓਏ ਆਪਾਂ ਓਏ ਅਗਲਾ ਆਪਾਂ ਮੁਸ਼ਾਇਰਾ ਵੀ ਕਰਾਵਾਂਗੇ ਜੌਂਟੀ, ਉੱਥੇ ਪਹੁੰਚਿਓ ਚੰਗਾ ਤੁਸੀਂ।
ਬਹੁਤ ਤੁਸੀਂ ਕਰਾਵਾਂਗੇ ਮੁਸ਼ਾਇਰਾ।
ਤੁਸੀਂ ਵਿਹਲੇ ਜਿਹੜੇ ਦਿਨ ਹੋਏ ਮੈਨੂੰ ਦੱਸ ਦਿਓ ਫਿਰ।
ਹਾਂਜੀ, ਬਸ ਠੀਕ ਹੈ। ਮਾੜੀ ਇੱਧਰ ਚੱਲ ਰਹੀ ਹੈ ਵੀਡੀਓ, ਗੱਲ ਕਰ ਲਈ ਆਪਾਂ।
ਹੂੰ
ਤੇ ਤੁਸੀਂ ਇਹਨਾਂ ਦੀ ਅਕਸਰ ਹੀ YouTube, Instagram ਤੇ ਵੀਡੀਓ ਵਾਇਰਲ ਹੁੰਦੀ ਹੈ, ਦੇਖਦੇ ਹੋਵੋਗੇ। ਤੇ ਇਸ ਮਹਿਫਲ ਦੇ ਅੰਦਾਜ਼ ਵਿੱਚ ਬਾਈ ਗੁਲਾਬ ਵੀ ਬੈਠੇ ਨੇ ਤੇ ਬਾਬਾ ਜੀ ਬੈਠੇ ਨੇ ਧੂਰੀ ਤੋਂ ਤੇ ਬਾਈ ਗੱਗੀ ਬੈਠੇ ਨੇ। ਚਲੋ ਜੀ, ਆਉਣ ਦੋ Dhindsa ਸਾਹਿਬ।
ਗਏ ਵੀ ਬਲੌਗ ਵਾਲਾ।
ਬਲੌਗ ਵਾਲਾ ਪਹਿਲਾਂ ਕਹਿੰਦਾ
ਹੂੰ ਉੱਚੀ ਰੱਖਿਓ ਸਕੇਲ ਥੋੜਾ ਜਿਹਾ।
ਖੜ ਜਾ, ਖੜ ਜਾ,
ਹਾਂ ਨਾ ਹੂੰ।
ਖੜ ਜਾ, ਖੜ ਜਾ।
ਇਹ ਤਿਆਰੀ ਕਰ ਰਹੇ ਆ ਜੀ ਗਏ ਵੀ ਆਉਣ ਦੇ ਲਗਾਤਾਰ ਢਾਈ ਤਿੰਨ ਮਿੰਟ ਚੰਗਾ।
ਨਾ ਨਾ ਮੈਂ ਚਲਾਉਂ ਪੂਰਾ ਚਾਰ ਪੰਜ ਮਿੰਟ ਚਲਾਉਂ।
ਬਾਅਦ ਚੱਲਣ ਦੇ ਫਿਰ ਆ ਗਿਆ।
ਚੱਲ।
ਕਹਿੰਦਾ ਨਹਾਉਣ ਚੱਲੀਆਂ ਆਈਆਂ ਹੁਣ ਨਹਾ ਕੇ, ਨਹਾਉਣ ਚੱਲੀਆਂ ਆਈਆਂ ਹੁਣ ਨਹਾ ਕੇ, ਚਲੋ ਮਿਲਾਂਗੇ ਫਰੈਂਡਸ ਕੁਝ ਖਾ ਕੇ।
ਹੂੰ
ਹੈਂ ਟਿੱਕੀਆਂ ਸਮੋਸੇ ਦਹੀਂ ਭੱਲੇ ਤੂੰ ਬਣਾ ਕੇ ਨਾ ਦਿਖਾਉਣ ਲੱਗ ਜੀ, ਵਿਆਹ ਤੋਂ ਬਾਅਦ ਦੇਖੀ ਕਿਤੇ ਸੋਹਣੀਏ ਵਲੌਗ ਨਾ ਬਣਾਉਣ ਲੱਗ ਜੀ।
ਹੂੰ ਹੂੰ
ਕਹਿੰਦਾ ਜੇ ਮੇਰੇ ਹੱਬੀ ਨੇ ਲਿਆਂਦੀ ਨਵੀਂ ਪੈਂਟ ਜੀ, ਦੱਸੋ ਕਿੱਦਾਂ ਦੀ ਆ ਕਰਕੇ ਕਮੈਂਟ ਜੀ, ਕਿ ਕਿਹੜੀ ਚੀਜ਼ ਪਈ ਆ ਕਿੱਥੇ ਸਾਡੇ ਘਰ ਦੀ ਤੂੰ ਟੂਰ ਨਾ ਕਰਾਉਣ ਲੱਗ ਜੀ, ਵਿਆਹ ਤੋਂ ਬਾਅਦ ਦੇਖੀ ਕਿਤੇ ਸੋਹਣੀਏ ਵਲੌਗ ਨਾ ਬਣਾਉਣ ਲੱਗ ਜੀ।
ਹੂੰ ਹਾਂ ਹੂੰ
ਕਹਿੰਦਾ ਜੇ ਹੋਇਆ ਨੱਚਣਾ ਤਾਂ ਨੱਚ ਲਈ ਵਿਆਹ 'ਚ, ਕੀੜਾ ਉੱਠਦਾ ਬਲੌਗਰਾਂ ਦੇ ਰਾਹ 'ਚ। ਜੇ ਹੋਇਆ ਨੱਚਣਾ ਤਾਂ ਨੱਚ ਲਈ ਵਿਆਹ 'ਚ, ਕੀੜਾ ਉੱਠਦਾ ਬਲੌਗਰਾਂ ਦੇ ਰਾਹ 'ਚ। ਤੇ ਕਿਤੇ ਲਾ ਕੇ ਤੂੰ ਸਕੂਟਰੀ ਨੂੰ ਸਾਈਡ ਤੇ ਗਿੱਧਾ ਨਾ ਦੇਖੀ ਪਾਉਣ ਲੱਗ ਜੀ, ਵਿਆਹ ਤੋਂ ਬਾਅਦ ਦੇਖੀ ਕਿਤੇ ਸੋਹਣੀਏ ਵਲੌਗ ਨਾ ਬਣਾਉਣ ਲੱਗ ਜੀ।
ਹੂੰ
ਇਹ ਚਲੋ ਇੱਕ ਹੁਣ ਤੁਹਾਨੂੰ ਆਪਣੀ ਜਿਵੇਂ ਵਧੀਆ Shayar ਆ ਜਿਹੜਾ ਉਹ ਐਵੇਂ ਵੀ ਕਹਿੰਦਾ ਜੇ ਬ੍ਰਹਿਮੰਡ ਤੋਂ ਧਰਤੀ ਤੱਕੀਏ ਤਾਂ ਧਰਤੀ ਇੱਕ ਬਿੰਦੂ ਹੈ, ਪਰ ਧਰਤੀ ਤੇ ਰਹਿੰਦਾ ਬੰਦਾ ਮੁਸਲਮਾਨ ਜਾਂ ਹਿੰਦੂ ਹੈ।
ਹੂੰ ਹੂੰ
ਕਹਿੰਦਾ ਢਿੱਡ ਭਰਨੇ ਦਾ ਮਸਲਾ ਜਿਸ ਦਾ ਰੋਟੀ ਲੱਭਦਾ ਕੂੜੇ ਤੋਂ, ਉਸ ਬੰਦੇ ਨੇ ਕੀ ਲੈਣਾ ਏ ਸੁੰਨਤ ਤਿਲਕ ਤੇ ਜੂੜੇ ਤੋਂ।
ਹੂੰ ਕਿਆ ਬਾਤ ਹੈ।
ਹੂੰ।
ਤੇ ਇੱਕ ਨਾ ਮੇਰਾ ਜਿਵੇਂ ਸ਼ੇਅਰ ਸੀਗਾ ਕਿ ਕਹਿੰਦਾ ਜਿੱਥੇ ਸਾਡੇ ਘਰ ਦੇ ਸੋਫੇ ਨੇ, ਜਿੱਥੇ ਸਾਡੇ ਘਰ ਦੇ ਸੋਫੇ ਨੇ, ਤੂੰ ਖੜ੍ਹ ਕੇ ਉਸੇ ਥਾਂ ਪੁੱਛੇ, ਇੱਕੋ ਵਾਰ ਹੀ ਪੁੱਛ ਲਵੇਂ ਫਿਰ ਮੁੜ ਕੇ ਭਾਵੇਂ ਨਾ ਪੁੱਛੇ। ਆਵੇਂ ਵਾਲ ਜੇ ਬੰਨ੍ਹਦੀ ਹੱਥਾਂ ਨਾਲ ਤੇ ਦੰਦਾਂ ਵਿੱਚ ਫੜੀਆਂ ਸੂਈਆਂ ਹੋਣ, ਤੂੰ ਮੇਰੇ ਵੱਲ ਨੂੰ ਮੂੰਹ ਕਰਕੇ ਮੈਨੂੰ ਅੱਖਾਂ ਦੇ ਨਾਲ ਚਾਹ ਪੁੱਛ।
ਆਏ ਹਾਏ ਹਾਏ, ਕਿਆ ਬਾਤ ਹੈ।
ਕਿਆ ਬਾਤ।
ਕਹਿੰਦਾ ਸਾਡੇ ਵੱਲ ਤੂੰ ਨਜ਼ਰ ਕਰੇ ਜੇ ਤੋੜ ਕੇ ਸੰਗਾਂ ਨੂੰ, ਜਾਂ ਫਿਰ ਰੱਖ ਸਮਝਾ ਕੇ ਆ ਹੱਥਾਂ ਦੀਆਂ ਵੰਗਾਂ ਨੂੰ।
ਹੂੰ।
ਹੂੰ
ਤੈਨੂੰ ਦੂਰੋਂ ਦੇਖੀ ਜਾਣਾ ਬਿਲਕੁਲ ਹੈ ਉਸ ਚੀਜ਼ ਜਿਹਾ, ਗਰਮ ਠੰਡਾ ਜਾਂ ਪੀਣ ਲੱਗੇ ਜਿਵੇਂ ਲੱਗਦਾ ਦੰਦਾਂ ਨੂੰ। ਤੇਰੀ ਮੇਰੀ ਇਕੱਠਿਆਂ ਦੀ ਇੱਕ ਵੱਡੀ ਫੋਟੋ ਮੰਗਦੀਆਂ ਨੇ, ਦੱਸ ਹਾਂ ਕਰਾਂ ਕਿ ਨਾ ਕਰਾਂ ਮੈਂ ਮੇਰੇ ਘਰ ਦੀਆਂ ਕੰਧਾਂ ਨੂੰ।
ਕਿਆ ਬਾਤ ਹੈ।
ਕਿਆ ਬਾਤ ਹੈ ਯਾਰ, ਬਹੁਤ ਸੋਹਣਾ।
ਤੇ ਇੱਕ ਨਾ ਮੇਰਾ ਸ਼ੇਅਰ ਸੀਗਾ ਬਾਈ, ਕਹਿੰਦਾ ਵੀ ਇੱਕੋ ਗ੍ਰੰਥ ਦੀ ਇੱਕੋ ਬਾਣੀ,
ਹੂੰ।
ਹੂੰ
ਹੂੰ।
ਪਰ ਗੁਰੂ ਦੁਆਰੇ ਕਈ ਥਾਂ ਨੇ ਪਿੰਡ ਵਿੱਚ।
ਇੱਕੋ ਗ੍ਰੰਥ ਦੀ ਇੱਕੋ ਬਾਣੀ, ਪਰ ਗੁਰੂ ਦੁਆਰੇ ਕਈ ਥਾਂ ਨੇ ਪਿੰਡ ਵਿੱਚ। ਉਹਨਾਂ ਦੀ ਪੱਤੀ, ਉਹਨਾਂ ਦਾ ਵਿਹੜਾ, ਉਹਨਾਂ ਦੀ ਥਾਈ। ਉਹਨਾਂ ਦੀ ਪੱਤੀ, ਉਹਨਾਂ ਦਾ ਵਿਹੜਾ, ਉਹਨਾਂ ਦੀ ਥਾਈ। ਇਹ ਕੌਣ ਨੇ ਜਿਹੜੇ ਉਹ ਨੇ ਪਿੰਡ ਵਿੱਚ?
ਹੂੰ
ਜੇ ਮਰ ਕੇ ਬੰਦਾ ਇੱਕ ਥਾਂ ਜਾਂਦਾ ਤਾਂ ਸ਼ਮਸ਼ਾਨ ਘਾਟ ਕਿਉਂ ਦੋ ਨੇ ਪਿੰਡ ਵਿੱਚ?
ਹੂੰ
ਕਿਆ ਬਾਤ ਹੈ।
ਆਏ ਹਾਏ ਹਾਏ, ਕਿਆ ਬਾਤ ਹੈ ਯਾਰ ਬਾਈ।
ਇਹ ਵੀ ਸੀਗਾ ਇੱਕ।
ਇੱਕ ਹੋਰ ਸੀਗਾ ਵੀ।
ਕਹਿੰਦਾ ਵੀ, ਕਹਿੰਦਾ ਇੱਕ ਮੇਰਾ ਸ਼ੇਅਰ ਸੀਗਾ, ਕਹਿੰਦਾ ਕਹਿੰਦਾ ਭੁੱਲਿਆ ਤਾਂ ਨਹੀਂ ਹੋਣਾ ਸਾਥੀ ਸਾਡੇ ਰਾਹ ਦਾ ਨਹੀਂ, ਪਟਿਆਲੇ ਵਾਲੀ ਰੋਡ ਦੇ ਉੱਤੇ ਇੱਕ ਖੋਖਾ ਚਾਹ ਦਾ ਨਹੀਂ।
ਹੂੰ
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 ਕਹਿੰਦਾ ਚੌੜੀ ਰੋਡ ਦਾ ਨੋਟਿਸ ਦੇ ਕੇ ਚੱਕ ਕੇ ਸੁੱਟ ਦਿੱਤੇ, ਮਿੱਟੀ ਦੇ ਸੀ ਚੁੱਲ੍ਹੇ ਮਿੱਟੀ ਵਿੱਚ ਰਲਾ ਦਿੱਤੇ। ਮੇਰੇ ਪਿੰਡ ਤੋਂ ਤੇਰੇ ਸ਼ਹਿਰ ਦਾ ਰਾਹ ਤਾਂ ਉਹੀ ਆ, ਪਰ ਸਰਕਾਰ ਨੇ ਤੇਰੇ ਵਾਂਗੂ ਟੋਲ ਪਲਾਜ਼ੇ ਲਾ ਦਿੱਤੇ।
ਹੂੰ ਆਏ ਹਾਏ ਹਾਏ, ਕਿਆ ਬਾਤ ਹੈ ਯਾਰ ਗੈਵੀ।
ਕਿਆ ਬਾਤ ਹੈ।
ਕਹਿੰਦਾ ਮੈਂ ਕਾਪੀਆਂ ਚੈੱਕ ਕਰਾ ਕੇ ਅਕਸਰ ਭੁੱਲ ਜਾਂਦਾ, ਮੈਂ ਕਾਪੀਆਂ ਚੈੱਕ ਕਰਾ ਕੇ ਅਕਸਰ ਭੁੱਲ ਜਾਂਦਾ, ਉਹਨੇ ਜ਼ਿੰਮੇਵਾਰੀ ਲੈ ਸਟਾਫ ਰੂਮ ਚੋਂ ਫੜੀਆਂ ਨੇ।
ਹੂੰ
ਹੂੰ
ਚਾਈਨਾ ਦਾ ਪੈਨ ਚੱਲਦਾ ਚੱਲਦਾ ਰੁਕ ਜਾਂਦਾ, ਉਹਨੇ ਆਪਣੇ ਪੈਨ ਨਾਲ ਜੋੜ ਸਿਆਹੀਆਂ ਭਰੀਆਂ ਨੇ।
ਹੂੰ
ਹੂੰ
ਕਦੇ ਉਂਗਲ ਤੇ ਕਦੇ ਗੂਠੇ ਤੇ ਹਰ ਰੋਜ਼ ਕਟਰ ਮਰਵਾ ਲੈਣਾ। ਮੇਰੇ ਹੱਥ ਚੋਂ ਫੜ ਕੇ ਗੁੱਸੇ ਨਾਲ ਉਹਨੇ ਕਈ ਪੈਨਸਲਾਂ ਘੜੀਆਂ ਨੇ।
ਹੂੰ
ਮੈਂ ਪੜ੍ਹ ਨਹੀਂ ਸਕਿਆ ਨਾਵਲ ਉਸ ਦੀਆਂ ਅੱਖਾਂ ਦੇ, ਉਂਝ ਉਸ ਕੁੜੀ ਤੋਂ ਮੰਗ ਮੰਗ ਕੇ ਮੈਂ ਬਹੁਤ ਕਿਤਾਬਾਂ ਪੜ੍ਹੀਆਂ ਨੇ।
ਕਿਆ ਬਾਤ ਹੈ।
ਕਿਆ ਬਾਤ ਹੈ, ਬਹੁਤ ਘੈਂਟ, ਬਹੁਤ ਘੈਂਟ।
ਇੱਕ ਹੋਰ ਸੀ ਯਾਰ ਅੱਗੇ ਵੀ, ਖੜ ਜਾ ਮੈਨੂੰ ਸਰਚ ਕਰ ਲੈਣ ਦੇ। ਇੱਕ ਬੜਾ ਸੋਹਣਾ ਬੋਲਿਆ ਹੋਇਆ ਯਾਰ ਗੈਵੀ ਤੈਂ।